ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਆਹ ਦਾ ਉਹ ਸੁਭਾਗਾ ਦਿਨ ਆਇਆ ਹੈ। ਇਸ ਸਮੇਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਕਹਿੰਦੇ ਹੋਏ ਇਹ ਕਵਿਤਾ ਕਹਿਣ ਲੱਗਿਆ ਹਾਂ। ਉਮੀਦ ਹੈ ਆਪ ਸਾਰੇ ਪਿਆਰ ਬਖਸ਼ੋਗੇ। ਧੰਨ ਗੁਰੂ ਨਾਨਕ ਪਾਤਸ਼ਾਹ, ਕਵੀਆਂ ਦੇ ਸਰਤਾਜ, ਕਿਰਪਾ ਕਰਿਓ ਦਾਸ ਤੇ, ਰਹੇ ਸਭਾ ਵਿੱਚ ਲਾਜ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ, ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਸੁੱਚੇ ਜਲ ਨਾਲ ਕੀਤਾ ਏ ਇਸ਼ਨਾਨ ਜੀ, ਸਿੱਧਾ ਰੱਬ ਵੱਲ ਜੋੜ ਕੇ ਧਿਆਨ ਜੀ। ਸੁੱਚੇ ਜਲ ਨਾਲ ਕੀਤਾ ਏ ਇਸ਼ਨਾਨ ਜੀ, ਸਿੱਧਾ ਰੱਬ ਵੱਲ ਜੋੜ ਕੇ ਧਿਆਨ ਜੀ। ਦਿੱਤਾ ਵਟਣਾ ਸਰੀਰ ਉੱਤੇ ਲਾ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ, ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਠੰਡੀ ਠੰਡੀ ਚੱਲੀ ਪੁਰੇ ਵੱਲੋਂ ਪੌਣ ਜੀ, ਗੀਤ ਘੋੜੀਆਂ ਦੇ ਲੱਗੇ ਸਾਰੇ ਗਾਉਣ ਜੀ। ਠੰਡੀ ਠੰਡੀ ਚੱਲੀ ਪੁਰੇ ਵੱਲੋਂ ਪੌਣ ਜੀ, ਗੀਤ ਘੋੜੀਆਂ ਦੇ ਲੱਗੇ ਸਾਰੇ ਗਾਉਣ ਜੀ। ਬੱਚੇ ਭੰਗੜਾ ਰਹੇ ਸੀ ਸਾਰੇ ਪਾ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਜਾਨੀ ਕੀਤੇ ਬਾਬੇ ਨਾਲ ਜੋ ਤਿਆਰ ਜੀ, ਸਾਰੇ ਹੋ ਗਏ ਫੌਜ ਵਾਂਗ ਹੁਸ਼ਿਆਰ ਜੀ। ਜਾਨੀ ਕੀਤੇ ਬਾਬੇ ਨਾਲ ਜੋ ਤਿਆਰ ਜੀ, ਸਾਰੇ ਫੌਜ ਵਾਂਗ ਹੋ ਗਏ ਹੁਸ਼ਿਆਰ ਜੀ। ਲਈਆਂ ਘੋੜੀਆਂ ਤੇ ਕਾਠੀਆਂ ਸੀ ਪਾ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ, ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਖੁਸ਼ੀਆਂ ਮਨਾਉਣ ਸੰਗਤਾਂ।
ਬੇਬੇ ਨਾਨਕੀ ਰੁਪਈਏ ਰਹੇ ਵਾਰ ਜੀ, ਵਾਰੀ ਵਾਰੀ ਰਹੇ ਵੀਰ ਨੂੰ ਸ਼ਿੰਗਾਰ ਜੀ। ਬੇਬੇ ਨਾਨਕੀ ਰੁਪਈਏ ਰਹੇ ਵਾਰ ਜੀ, ਵਾਰੀ ਵਾਰੀ ਰਹੇ ਵੀਰ ਨੂੰ ਸ਼ਿੰਗਾਰ ਜੀ। ਦਿੱਤਾ ਬਾਦਸ਼ਾਹ ਦੇ ਵਾਂਗਰਾਂ ਸਜਾ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਕਿਤੇ ਕੁੜੀਆਂ ਨੇ ਛੇੜੇ ਸੋਹਣੇ ਗੀਤ ਜੀ, ਸਾਰੇ ਦਿਲਾਂ ਵਿੱਚੋਂ ਛਲਕੇ ਪ੍ਰੀਤ ਜੀ। ਕਿਤੇ ਕੁੜੀਆਂ ਨੇ ਛੇੜੇ ਸੋਹਣੇ ਗੀਤ ਜੀ, ਸਾਰੇ ਦਿਲਾਂ ਵਿੱਚੋਂ ਛਲਕੇ ਪ੍ਰੀਤ ਜੀ। ਕਿਤੇ ਗਾਉਣ ਵਾਲੇ ਰਹੇ ਸਿਹਰੇ ਗਾ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਆਇਆ ਅੱਜ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਜਦੋਂ ਚੱਲੀ ਸੁਲਤਾਨਪੁਰੋਂ ਜੰਨ ਜੀ, ਪਿੰਡ ਵਾਲੇ ਸਾਰੇ ਕਹਿਣ ਧੰਨ ਧੰਨ ਜੀ। ਜਦੋਂ ਚੱਲੀ ਸੁਲਤਾਨਪੁਰੋਂ ਜੰਨ ਜੀ, ਪਿੰਡ ਵਾਲੇ ਸਾਰੇ ਕਹਿਣ ਧੰਨ ਧੰਨ ਜੀ। ਗਿਆਨੀ ਕਰਦੇ ਨਾ ਲਾੜੇ ਦਾ ਵਿਸਾਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਕਰੀ ਜਾਏ ਨਾ ਸਿਫਤ ਇਸ ਗੱਲ ਦੀ, ਮਾਰੀ ਨਿਗਾਹ ਕਲਿਆਣ ਚੰਦ ਵੱਲ ਜੀ। ਕਰੀ ਜਾਏ ਨਾ ਸਿਫਤ ਇਸ ਗੱਲ ਦੀ, ਮਾਰੀ ਨਿਗਾਹ ਕਲਿਆਣ ਚੰਦ ਵੱਲ ਜੀ। ਪੈਸੇ ਬੁੱਕਾਂ ਨਾਲ ਸੁੱਟਦਾ ਉਤਾਂ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਪਹੁੰਚੇ ਅਚਲ ਬਟਾਲੇ ਜਦੋਂ ਜਾਏ ਕੇ, ਕੱਚੀ ਕੰਧ ਹੇਠ ਬਾਬੇ ਨੂੰ ਬਿਠਾਏ ਕੇ। ਪਹੁੰਚੇ ਅਚਲ ਬਟਾਲੇ ਜਦੋਂ ਜਾਏ ਕੇ, ਕੱਚੀ ਕੰਧ ਹੇਠ ਬਾਬੇ ਨੂੰ ਬਿਠਾਏ ਕੇ। ਉਹ ਤਾਂ ਰਹੇ ਸੀ ਮਜ਼ਾਕ ਨੂੰ ਉਡਾ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਸੰਗਤਾਂ ਮਨਾਉਣ ਖੁਸ਼ੀਆਂ।
ਇਹ ਵੇਖ ਕੇ ਨਜ਼ਾਰਾ ਬਾਬਾ ਹੱਸਦਾ, ਗੱਲਾਂ ਲਿਖ ਕੇ ਪਤੰਗਾ ਤਾਈਓ ਦੱਸਦਾ। ਇਹ ਵੇਖ ਕੇ ਨਜ਼ਾਰਾ ਬਾਬਾ ਹੱਸਦਾ, ਕੱਲ ਗੱਲਾਂ ਲਿਖ ਕੇ ਪਤੰਗਾ ਤਾਈਓ ਦੱਸਦਾ। ਕੰਧ ਸਕੇ ਨਾ ਭੁਚਾਲ ਕੋਈ ਢਾਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਅੱਜ ਆਇਆ ਬਾਬੇ ਨਾਨਕ ਦਾ ਵਿਆਹ ਜੀ, ਖੁਸ਼ੀਆਂ ਮਨਾਉਣ ਸੰਗਤਾਂ। ਹੋਇਆ ਗੋਡੇ ਗੋਡੇ ਸਾਰਿਆਂ ਨੂੰ ਚਾਅ ਜੀ, ਖੁਸ਼ੀਆਂ ਮਨਾਉਣ ਸੰਗਤਾਂ।